ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਸਮਾਣਾ ਦੇ ਬੈਂਕਟ ਜੋਰੀ ਹਾਲ ਦੇ ਵਿੱਚ ਮੀਟਿੰਗ ਕੀਤੀ ਜਾਂਦੀ ਹੈ। ਸਵਰਗੀ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਜਿਹੜੀ ਹੈ 24 ਸਤੰਬਰ ਨੂੰ ਪਟਿਆਲਾ ਦੇ ਦੁੱਖ ਨਿਵਾਰਨ ਦੇ ਵਿੱਚ ਜਿਹੜੀ ਹੈ ਬਰਸੀ ਮਨਾਈ ਜਾਣੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਵੱਡੇ ਪੱਧਰ ਤੇ ਇਕੱਠ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਵੀ ਇਸ ਮੀਟਿੰਗ ਦੇ ਵਿੱਚ ਜਿਹੜਾ ਹੈ ਭਰਪੂਰ ਜਿਹੜੀ ਹੈ ਆਪਣੀ ਹਾਜ਼ਰੀ ਭਰੀ ਹੈ। ਤੇ ਇਹ ਜਿਹੜੀ ਅੱਜ ਜਿਹੜੀ ਮੀਟਿੰਗ ਹੋਈ ਹੈ, ਇਸ ਦੀ ਜਿਹੜੀ ਅਗਵਾਈ ਹੈ ਅਮਰਜੀਤ ਸਿੰਘ ਪੰਜਰਥ ਵੱਲੋਂ ਇਸ ਕੀਤੀ ਗਈ ਸੀ ਤੇ ਜਿਸ ਦੇ ਵਿੱਚ ਨਾਮੀ ਲੋਕਾਂ ਨੇ ਵੀ ਇਸ ਮੀਟਿੰਗ ਦੇ ਵਿੱਚ ਹਾਜ਼ਰੀ ਭਰੀ। ਇਸ ਮੌਕੇ ਤੇ ਰਾਜੂ ਖੰਨਾ ਤੇ ਹੋਰ ਵੀ ਕਾਫੀ ਜਿਹੜੇ ਉਮੀਦਵਾਰ ਨੇ, ਉਹ ਵੀ ਇਸ ਪਾਰਟੀ ਦੇ ਵਿੱਚ ਜਿਹੜੇ ਅੱਜ ਪਹੁੰਚੇ ਨੇ ਤੇ ਉਹਨਾਂ ਵੱਲੋਂ ਲਗਾਤਾਰ ਪੰਜਾਬ ਸਰਕਾਰ ਦੇ ਉੱਪਰ ਨਿਸ਼ਾਨਾ ਸਾਧਿਆ ਜਾਂਦਾ ਹੈ। ਪਟਿਆਲਾ ਲੋਕ ਸਭਾ ਤੋਂ ਕੁਝ ਟਾਈਮ ਪਹਿਲਾਂ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਨ.ਕੇ. ਸ਼ਰਮਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ ਹੈ ਤੇ ਉਹਨਾਂ ਨੇ ਵੀ ਲੋਕਾਂ ਦਾ ਅੱਜ ਜਿਹੜਾ ਧੰਨਵਾਦ ਕੀਤਾ ਕਿ ਤੁਸੀਂ ਮੈਨੂੰ ਇੰਨੇ ਵੱਡੇ ਮਾਰਜਨ ਦੇ ਵਿੱਚ ਜਿਹੜਾ ਸਾਥ ਦਿੱਤਾ ਹੈ। ਤੇ ਲਗਾਤਾਰ ਉਹਨਾਂ ਵੱਲੋਂ ਪੰਜਾਬ ਸਰਕਾਰ ਦੇ ਉੱਪਰ ਭੜਾਸ ਕੱਢੀ ਗਈ ਹੈ। ਕਿਹਾ ਗਿਆ ਕਿ ਪੰਜਾਬ ਦੇ ਵਿੱਚ ਹੁਣ ਲਗਾਤਾਰ ਫਿਰੌਤੀਆਂ ਮੰਗੀਆਂ ਜਾ ਰਹੀਆਂ, ਲੋਕਾਂ ਦਾ ਬੁਰਾ ਹਾਲ ਹੋ ਚੁੱਕਿਆ ਹੈ। ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ। ਰਾਜੂ ਜੀ, ਕੀ ਕਹੋਗੇ ਤੁਸੀਂ ਅੱਜ ਸਮਾਣਾ ਦੇ ਵਿੱਚ ਪਹੁੰਚੇ ਹੋ ਤੇ ਅਕਾਲੀ ਦਲ ਦੀ ਮੀਟਿੰਗ ਹੋ ਰਹੀ ਹੈ?
ਇਹ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦਾ 100ਵਾਂ ਜਨਮ ਦਿਹਾੜਾ ਮਨਾ ਰਹੇ ਹਾਂ 24 ਤਰੀਕ ਨੂੰ, ਜਿੱਥੇ ਕੱਲ੍ਹ ਨੂੰ 22 ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਹੋਣੇ ਨੇ ਤੇ 24 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਨੇ। ਸੋ ਉਸੇ ਸੱਦੇ ਲਈ, ਉਸੇ ਵਾਸਤੇ ਐਨ.ਕੇ. ਸ਼ਰਮਾ ਜੀ ਵੱਲੋਂ ਇੱਥੇ ਅਮਰਜੀਤ ਸਿੰਘ ਜੀ ਪੰਜਰਥ ਵੱਲੋਂ ਜੋ ਸਮਾਗਮ ਕਰਾਇਆ ਗਿਆ ਪਹੁੰਚੇ ਨੇ ਤੇ ਸਾਰਿਆਂ ਨੇ ਵਿਸ਼ਵਾਸ ਦਵਾਇਆ ਕਿ 24 ਤਰੀਕ ਨੂੰ ਬਹੁਤ ਵੱਡੀ ਗਿਣਤੀ ਸੰਗਤਾਂ ਉੱਥੇ ਨਤਮਸਤਕ ਹੋਣਗੀਆਂ, ਟੌਹੜਾ ਸਾਹਿਬ ਨੂੰ ਸ਼ਰਧਾ ਸਤਿਕਾਰ ਭੇਟ ਕਰਨਗੀਆਂ ਤੇ ਉਹਨਾਂ ਦੇ ਜੀਵਨ ਦੇ ਉੱਪਰ ਝਾਤ ਪਾਈ ਜਾਊ, ਉਹਨਾਂ ਦੇ ਕੀਤੇ ਕੰਮਾਂ ਨੂੰ ਯਾਦ ਕੀਤਾ ਜਾਊ।
ਕਾਫੀ ਲੰਬੇ ਸਮੇਂ ਤੋਂ ਅਕਾਲੀ ਦਲ ਦੇ ਵਿੱਚ ਜਿਹੜੇ ਵਰਕਰ ਰਹਿੰਦੇ ਨੇ, ਉਹ ਹੁਣ ਅਲੱਗ ਹੋਣ ਤੋਂ ਬਾਅਦ ਮਤਭੇਦ ਲਗਾਤਾਰ ਜਿਹੜੇ ਜਾਰੀ ਦਿਖ ਰਹੇ ਨੇ, ਕੀ ਕਹੋਗੇ?
ਇਹ ਦੇਖੋ, ਸ਼੍ਰੋਮਣੀ ਅਕਾਲੀ ਦਲ ਇੱਕ ਆ। ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ ਸਾਰੇ ਵਰਕਰ ਆਗੂ ਸਾਹਿਬਾਨ ਲੱਗੇ ਹੋਏ ਨੇ। ਸੋ ਮੈਂ ਸਮਝਦਾ ਕਿ ਅੱਜ ਵੀ ਬਹੁਤ ਵੱਡਾ ਵਰਕਰ ਦਾ ਉਤਸ਼ਾਹ ਤੇ ਵੱਡਾ ਇਕੱਠ ਹੋਇਆ ਹੋਇਆ। ਸੋ ਮੈਂ ਸਮਝਦਾ ਕਿ ਚਲੋ ਕਈ ਵਾਰੀ ਕਿਸੇ ਦੀ ਆਪਣੀ ਮਨ ਦੀ ਵਿਚਾਰਧਾਰਾ ਹੁੰਦੀ ਅੱਡ ਗੱਲ ਆ, ਪਰ ਸ਼੍ਰੋਮਣੀ ਅਕਾਲੀ ਦਲ ਇਕੱਠਾ, ਪੰਥ ਇਕੱਠਾ ਵਾ।
ਹਾਂਜੀ ਵੀਰ ਜੀ, ਕੀ ਕਹੋਗੇ ਜਿਹੜੀ ਅੱਜ ਹਲਕਾ ਸਮਾਣਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਹੋਈ ਹੈ?
ਜੋ ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਸੀ, 24 ਤਰੀਕ ਨੂੰ ਦੁਖਨਿਵਾਰਨ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਪੰਥ ਰਤਨ ਸਵਰਗੀ ਸਰਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਜਨਮ ਸ਼ਤਾਬਦੀ ਮਨਾ ਰਹੇ। ਉਹਨਾਂ ਦਾ ਅਕਾਲੀ ਦਲ ਤੇ ਪੰਥ ਪ੍ਰਤੀ ਬਹੁਤ ਵੱਡੀ ਦੇਣ ਸੀ, ਕੁਰਬਾਨੀਆਂ ਸੀ।
ਸੋ ਸਾਡੇ ਜੋ ਮਰਹੂਮ ਲੀਡਰ ਨੇ, ਜਿਨ੍ਹਾਂ ਲੋਕਾਂ ਦੇ ਦਿਲਾਂ ਵਿੱਚ ਅੱਜ ਵੀ ਵਸਦੇ ਨੇ, ਉਹਨਾਂ ਦੀ ਜਨਮ ਸ਼ਤਾਬਦੀ ਸ਼੍ਰੋਮਣੀ ਅਕਾਲੀ ਦਲ ਮਨਾ ਰਿਹਾ ਹੈ। ਸੋ ਅੱਜ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਸ਼੍ਰੀ ਐਨ.ਕੇ. ਸ਼ਰਮਾ ਜੀ, ਗੁਰਪ੍ਰੀਤ ਰਾਜੂ ਖੰਨਾ ਜੀ ਤੇ ਸਾਡੇ ਬਾਬੂ ਕਬੀਰ ਦਾਸ ਜੀ, ਜੋ ਹਲਕਾ ਸਤਰਾਣਾ ਤੋਂ ਇੰਚਾਰਜ ਨੇ, ਯੂਥ ਦੇ ਸਾਡੇ ਪ੍ਰੈਜ਼ੀਡੈਂਟ ਜ਼ਿਲ੍ਹਾ ਲੰਗ ਸਾਹਿਬ, ਸਾਰੇ ਅੱਜ ਮੈਸੇਜ ਲਾਉਣ ਆਏ ਸੀ ਹਲਕਾ ਸਮਾਣਾ ਦੀ ਸੰਗਤ ਨੂੰ। ਸੋ ਅੱਜ ਇੱਥੇ ਬਹੁਤ ਵੱਡਾ ਸੰਗਤ ਨੇ, ਪਾਰਟੀ ਵਰਕਰਾਂ ਨੇ ਮਿਹਨਤ ਨਾਲ ਬਹੁਤ ਵੱਡਾ ਇਕੱਠ ਕੀਤਾ। ਸੋ ਅੱਜ ਦੀ ਇਹ ਮੀਟਿੰਗ ਬਹੁਤ ਸਫਲ ਹੋਈ।
ਕੀ ਕਹੋਗੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਰਕਰ ਰਹਿੰਦੇ ਨੇ ਤੇ ਬਾਅਦ ਚ ਦੂਸਰੀਆਂ ਪਾਰਟੀਆਂ ਦੇ ਵਿੱਚ ਜਾ ਕੇ ਮੰਦਭਾਗਾ ਬੋਲਦੇ ਨੇ?
ਦੇਖੋ, ਪਾਰਟੀ ਸਭ ਤੋਂ ਵੱਡੀ ਹੈ। ਸਾਡੇ ਜੋ ਪਾਰਟੀ ਦੇ ਮਰਹੂਮ ਲੀਡਰ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹ ਇੱਕੋ ਗੱਲ ਕਹਿੰਦੇ ਹੁੰਦੇ ਸੀ ਕਿ ਪਾਰਟੀ ਬੰਦੇ ਦੀ ਮਾਂ ਹੈ ਤੇ ਅਸੀਂ ਮਾਂ ਨਹੀਂ ਬਦਲ ਸਕਦੇ। ਤੇ ਜਿਹੜਾ ਬੰਦਾ ਮਾਂ ਤੋਂ ਮੁੱਖ ਮੋੜ ਲੂਗਾ, ਉਹਨੂੰ ਜ਼ਿੰਦਗੀ 'ਚ ਕਿਤੇ ਵੀ ਚਲਾ ਜਾਵੇ, ਕੋਈ ਕਾਮਯਾਬੀ ਨਹੀਂ।
ਚਰਨ ਸਿੰਘ ਜੀ ਟੌਹੜਾ ਸਾਹਿਬ, ਉਹਨਾਂ ਦਾ ਜਨਮ ਦਿਵਸ ਜਿਹੜਾ 24 ਤਰੀਕ ਨੂੰ ਪਟਿਆਲਾ ਦੁੱਖ ਨਿਵਾਰਨ ਸਾਹਿਬ ਮਨਾ ਰਹੇ ਹਾਂ। ਔਰ ਸਾਰੇ ਜ਼ਿਲ੍ਹੇ 'ਚ ਮੈਂ ਪਹਿਲਾਂ ਸਮਾਣਾ, ਸ਼ੁਤਰਾਣਾ ਤੇ ਨਾਭਾ, ਹੁਣ ਸਮਾਣੇ ਆਇਆ, ਨਾਭਾ, ਸਨੌਰ, ਘਨੌਰ, ਰਾਜਪੁਰਾ, ਸਾਰੇ ਹਲਕੇ ਦੀ ਮੀਟਿੰਗ ਕਰੀ ਹੈ। ਬੜਾ ਉਤਸ਼ਾਹ ਆ। ਸੋ ਮਕਸਦ ਇਹੀ ਆ ਕਿ ਜੋ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਸੋਚ ਸੀਗੀ, ਉਹਦੇ ਤੇ ਪਹਿਰਾ ਦਈਏ, ਉਹਨਾਂ ਨੂੰ ਥੱਲੇ ਤੱਕ ਪਹੁੰਚਾਈਏ, ਤਾਂ ਕਿ ਜਿਹੜੇ ਸਮਾਜ ਸਾਡੇ ਨੌਜਵਾਨ ਵੀਰ ਆ, ਬਜ਼ੁਰਗ, ਉਹਨਾਂ ਤੋਂ ਸੇਧ ਲੈ ਕੇ ਅੱਗੇ ਪਾਰਟੀ ਵਾਸਤੇ।
ਬਰਸੀ ਸਮਾਗਮ 'ਚ ਕੌਣ ਕੌਣ ਬੜੇ ਲੀਡਰ ਆ ਰਹੇ ਹਨ ਅਕਾਲੀ ਦਲ ਦੇ?
ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਊਗੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਸਹਿਯੋਗ ਨਾਲ ਇਹ ਜਿਹੜਾ ਪ੍ਰੋਗਰਾਮ ਕਰਵਾਇਆ ਜਾ ਰਿਹਾ। ਔਰ ਇੱਥੇ ਪੰਥ ਦੇ ਮਹਾਨ ਕੀਰਤਨੀਏ ਹਜ਼ੂਰੀ ਰਾਗੀ ਜਿਹੜੇ ਉਸ ਦਿਨ ਕੀਰਤਨ ਕਰਨਗੇ। ਸਵੇਰੇ 10 ਵਜੇ ਜਿਹੜਾ ਭੋਗ ਪਊਗਾ।
ਸੁਖਬੀਰ ਬਾਦਲ ਜੀ ਵੀ ਆ ਰਹੇ?
ਇਲਾਵਾ ਅੰਮ੍ਰਿਤ ਸੰਚਾਰ ਆ ਜਿਹੜਾ ਹੋਏਗਾ। ਪਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ, ਸਾਡੇ ਐਕਟਿੰਗ ਪ੍ਰਧਾਨ ਸਾਹਿਬ, ਉਹ ਵੀ ਉਸ ਦਿਨ ਹਾਜ਼ਰੀ ਦੇਣਗੇ।
ਸ਼ਰਮਾ ਜੀ, ਪੰਜਾਬ ਦੇ ਵਿੱਚ ਲਗਾਤਾਰ ਲਾਅ ਐਂਡ ਆਰਡਰ ਦੀ ਸਥਿਤੀ ਬਾਰੇ ਕੀ ਕਹੋਗੇ?
ਪੰਜਾਬ ਦਾ ਬੇੜਾ ਗਰਕ ਹੋ ਗਿਆ ਜਦ ਤੋਂ ਇਹ ਸਰਕਾਰ ਆਈ। ਵਪਾਰੀ, ਕਿਸਾਨ, ਮਜ਼ਦੂਰ, ਕਰਮਚਾਰੀ, ਸਾਰੇ ਵਰਗ ਦੁਖੀ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਕਰਪਸ਼ਨ ਹੱਦਾਂ ਪਾਰ ਹੋ ਚੁੱਕੀ ਆ।
ਇੱਕ ਮਿੰਟ ਖੜ੍ਹ ਜਾਓ ਜੀ।
ਸੋ ਪੰਜਾਬ ਦੇ ਵਪਾਰੀ ਬਾਹਰ ਨੂੰ ਭੱਜ ਰਹੇ ਆ, ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਵਿਦੇਸ਼ਾਂ ਨੂੰ ਜਾ ਰਹੇ ਆ। ਸੋ ਇਹ ਸਰਕਾਰ ਦਾ ਜਿਹੜਾ ਭੋਗ ਆ, ਮੈਂ ਸਮਝਦਾ ਕਿਸੇ ਟਾਈਮ ਵੀ ਪੈ ਸਕਦਾ।